ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਆਪਾਂ ਪਿਛਲੀ ਸੱਤ ਤਰੀਕ ਨੂੰ ਅਚਾਰ ਪਾਇਆ ਸੀ ਆਪਣਾ, ਤੇ ਪੱਚੀ ਦਿਨਾਂ ਬਾਅਦ ਆਪਾਂ ਆਪਣੇ ਅਚਾਰ ਨੂੰ ਵਾਢਾ ਲਾ ਲਿਆ ਸੀਗਾ। ਜਿਹੜਾ ਅਚਾਰ ਆਪਾਂ ਪਹਿਲਾਂ ਵੀ ਦੱਸਿਆ ਸੀ ਕਿਸਾਨ ਵੀਰੋ ਵੀ ਜਿਹੜਾ ਅਚਾਰ ਹੈ ਉਹ ਡੇਅਰੀ ਫਾਰਮ ਦੀ ਰੀੜ੍ਹ ਦੀ ਹੱਡੀ ਹੈ। ਅਚਾਰ ਜ਼ਰੂਰ ਪਾਓ ਜੇ ਕੋਈ ਵੀ ਭੈਣ ਭਰਾ ਡੇਅਰੀ ਫਾਰਮਿੰਗ ਕਰਨਾ ਚਾਹੁੰਦਾ। ਤੇ ਅਚਾਰ ਵੀ ਜਿਵੇਂ ਚਲੋ ਸਾਨੂੰ ਵੀ ਲੱਗਿਆ ਨੂੰ ਪੰਜ ਸੱਤ ਸਾਲ ਹੋ ਗਏ, ਜਿਵੇਂ ਆਪਾਂ ਅਚਾਰ ਇੱਦੂ ਪਹਿਲਾਂ ਪਾਉਂਦੇ ਸੀਗੇ ਆਪਾਂ ਜਿਹੜੀ ਹੁਣ ਗਰਮੀਆਂ ਵਾਲੀ ਮੱਕੀ, ਜਿਹੜੇ ਕਣਕ ਵਾਲੀ ਮੱਕੀ ਦਾ, ਐਤਕੀ ਆਪਾਂ ਪਹਿਲੀ ਵਾਰ ਇਹ ਕਿਸਾਨ ਵੀਰੋ ਆਪਾਂ ਅਚਾਰ ਪਾਇਆ ਜਿਹੜਾ ਆਪਾਂ ਫਰਜ਼ ਕਰ ਲਓ ਵੀ ਪਾਇਆ ਆਪਣੇ ਆਲੂਆਂ ਵਾਲੀ ਮੱਕੀ ਦਾ ਜੀ। ਇਹ ਆਪਾਂ ਕਿੱਲਾ ਪੰਤਾਲੀ ਹਜ਼ਾਰ ਨੂੰ ਪਰਚੇਜ ਕਰਿਆ ਸੀ ਤੇ ਦੋ ਸੌ ਤੇ ਸਤਾਈ ਕੁਇੰਟਲ ਵਜਨ ਇਹਦਾ ਜਿਹੜਾ ਆਪਾਂ ਕੰਡੇ ਤੇ ਤੋਲਿਆ ਆਪਣੇ ਤੇ ਇੱਕ ਕਿੱਲੇ ਚੋਂ। ਤੇ ਬੜਾ ਇਹਦਾ ਦਾਣਾ ਕਿਸਾਨ ਵੀਰੋ, ਇੰਨਾ ਗੱਲਾਂ ਹੀ ਛੱਡ ਦਿਓ ਵੀ ਜਿੱਥੇ ਆਪਣੀਆਂ ਵਹਿੜਾਂ, ਚਲੋ ਹੁਣ ਤਾਂ ਗਰਮੀ ਕਰਕੇ ਪਸ਼ੂ ਇਨਟੇਕ ਊਂ ਵੀ ਘਟਾ ਗਏ, ਗਾਂਹ ਸਿਆਲ ਆਊਗਾ ਤੇ ਸਹੀ ਐਵਰੇਜ ਤਾਂ ਉਦੋਂ ਬਣਨੀ ਹੈ ਜੀ। ਦਾਣਾ ਗ੍ਰਾਈਂਡ ਵੀ ਮਸ਼ੀਨ ਨੇ ਬਹੁਤ ਕੀਤਾ, ਪਰ ਫੇਰ ਵੀ ਦਾਣੇ ਰਹਿ ਗਏ ਗ੍ਰਾਈਂਡ ਕਰਨ ਨੂੰ, ਵੀ ਇੰਨਾ ਪਕਾ ਦਾਣੇ ਛੱਲੀ ਦੇ ਸੀਗੇ। ਤੇ ਆਪਾਂ ਗਾਂਹ ਕੱਢਾਂਗੇ ਐਵਰੇਜ ਕੀ ਕਰਦੇ ਪਸ਼ੂ। ਇਸ ਟਾਈਮ ਜਿਹੜੀ ਸਤਾਰਾਂ ਅਠਾਰਾਂ ਕਿੱਲੋ ਦੀ ਐਵਰੇਜ ਹੀ ਆ ਰਹੀ ਹੈ ਜਿਹੜਾ ਆਪਣਾ ਪਸ਼ੂ ਇਹਨੂੰ ਖਾ ਰਹੇ ਆ ਅਚਾਰ ਨੂੰ। ਜਿਹੜਾ ਇਦੂੰ ਪਹਿਲਾਂ ਚਲੋ ਥੋੜ੍ਹਾ ਜਿਹਾ ਗਰਮੀ ਦਾ ਕਰਕੇ ਵੀ ਪੰਜ ਚਾਰ ਕਿੱਲੋ ਦਾ ਇਨਟੇਕ ਘਟਾ ਗਏ ਆ ਪਸ਼ੂ। ਤੇ ਇਦੂੰ ਪਹਿਲਾਂ ਜਿਹੜਾ ਮੰਨ ਲਓ ਵੀ ਚਾਰ ਆਪਣੇ ਡੰਗਰ ਖਾਂਦੇ ਸੀਗੇ ਦੂਜਾ ਮੱਕੀ ਦਾ, ਉਹ ਖਾਂਦੇ ਸੀਗੇ ਆਪਣਾ ਅਠਾਈ ਅਠਾਈ ਕਿੱਲੋ ਮੰਨ ਲਓ ਸੱਜਰ ਵਹਿੜਾਂ ਖਾ ਜਾਂਦੀਆਂ ਸੀ। ਫੇਰ ਵੀ ਗਰਮੀ 'ਚ ਵੀ ਆਪਾਂ ਪੱਚੀ ਬਾਈ ਕਿੱਲੋ ਚੌਵੀ ਕਿੱਲੋ ਅਚਾਰ ਜਿਹੜਾ ਖਾ ਜਾਂਦੀਆਂ ਸੀ ਆਪਣੀਆਂ ਵਹਿੜਾਂ ਜੀ। ਤੇ ਇਹ ਇੰਨਾ ਫਰਕ ਪੈ ਜਾਂਦਾ ਕਿਸਾਨ ਵੀਰੋ, ਅਗਲਾ ਕਹਿ ਦਿੰਦਾ ਵੀ ਯਾਰ ਆਲੂਆਂ ਵਾਲੀ ਮੱਕੀ ਸਹੀ ਆਲੂਆਂ ਵਾਲੀ ਮੱਕੀ ਹੁੰਦੀ ਹੈ। ਚਲੋ ਆਪਣੇ ਜਿਵੇਂ ਆ ਸਾਡਾ ਏਰੀਆ ਆਪਣਾ ਫਰੀਦਕੋਟ ਜ਼ਿਲ੍ਹਾ ਜਿਹੜਾ ਜਾਂ ਸਾਡਾ ਠਾਠ ਦਾ ਏਰੀਆ ਵੀ ਇੱਥੇ ਜ਼ਮੀਨਾਂ ਐਡੀਆਂ ਚੰਗੀਆਂ ਨਾ ਹੋਣ ਕਰਕੇ ਵੀ ਮੱਕੀ ਬੀਜੀ ਬੀਜਦੇ ਆ ਲੋਕ, ਹਾਈਬ੍ਰਿਡ ਵਰਾਇਟੀਆਂ ਨਹੀਂ ਭੱਜਦੇ ਆ, ਹੈ ਨਾ। ਅੱਡੋ ਅੱਡ ਵਰਾਇਟੀਆਂ ਤਾਂ ਹੁਣ ਹਰੇਕ ਕੰਪਨੀ ਦੀਆਂ ਬਹੁਤ ਆ ਗਈਆਂ, ਪਰ ਉਹ ਮੱਕੀ ਦਾ ਓਨਾ ਸਹੀ ਪਕਾ ਨਹੀਂ ਬਣਦਾ, ਉਹ ਕੁਆਲਿਟੀ ਨਹੀਂ ਬਣਦੀ। ਇਹ ਜਿਹੜੀ ਆਲੂਆਂ ਵਾਲੀ ਮੱਕੀ ਹੈ ਕਿਸਾਨ ਵੀਰੋ, ਇਹ ਸਹੀ ਚਾਰ ਮੈਂ ਤਾਂ ਹਿਸਾਬ ਲਾਇਆ ਵੀ ਆਪਾਂ ਪਾਇਆ ਤਾਂ ਪਹਿਲੀ ਵਾਰੀ ਹੈ, ਪਰ ਯਾਰ ਇਹਦੇ ਨਾਲ ਦਾ ਨਜ਼ਾਰਾ ਹੈ ਨਹੀਂ। ਇਹ ਦੂਜੀ ਮੱਕੀ ਆਪਾਂ ਦਸ ਕਿੱਲੇ ਚਾਰ ਪਾ ਲਓ, ਇਹ ਜਿੱਥੇ ਬਾਈ ਸਾਢੇ ਸੱਤ, ਸਾਢੇ ਛੇ ਸੱਤ ਕਿੱਲੇ ਚਾਰ ਇੱਕ ਕਿਸਾਨ ਵੀਰ ਨੂੰ ਭਲਾ ਮੇਰੇ ਹਿਸਾਬ ਨਾਲ ਪੰਦਰਾਂ ਡੰਗਰ ਹੋਣ ਤਾਂ ਬਹੁਤ ਹੋ ਸਕਦਾ ਵੀ ਜਿਸ ਹਿਸਾਬ ਨਾਲ ਇਹਦੀ ਲਾਗਤ ਹੈ। ਤੇ ਬੜਾ ਦਾਣਾ ਆਇਆ। ਤੇ ਹੁਣ ਆਪਾਂ ਵਿੱਚ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਕਿਸਾਨ ਵੀਰੋ। ਕਈ ਕਿਸਾਨ ਵੀਰ ਕੀ ਕਰਨਗੇ ਹੁਣ, ਜਿਵੇਂ ਫਰਜ਼ ਕਰ ਲਓ ਅਸੀਂ ਵੀ ਇੱਦੂ ਪਹਿਲਾਂ ਪਰਚੇਜ ਕਰਦੇ ਸੀ ਮੱਕੀ, ਹੁਣ ਇਹ ਮੱਕੀ ਆਪਾਂ ਪੰਤਾਲੀ ਹਜ਼ਾਰ ਰੁਪਈਏ ਨੂੰ ਕਿੱਲਾ ਪਰਚੇਜ ਕਰੀ ਹੈ ਜੀ। ਤੇ ਇਹ ਪੰਤਾਲੀ ਹਜ਼ਾਰ ਕਿੱਲੇ ਨੂੰ ਜਦੋਂ ਇਹਦਾ ਦੋ ਸੌ ਸਤਾਈ ਕੁਇੰਟਲ ਵਜਨ ਤੁਲ ਗਿਆ, ਕਿੱਲੇ 'ਚੋਂ, ਹੈ ਨਾ। ਅਤੇ ਆਪਾਂ ਨੂੰ ਬਾਈ ਜੀ ਇਹ ਵਧੀਆ ਰਹੇਗੀ ਅਤੇ ਬੜੇ ਭਾਅ ਨਾਲ ਸਿਰ ਮਿਲ ਗਈ। ਅਤੇ ਇਹ ਰੇਟ ਹੀ ਸਾਡੇ ਜਿਹੜਾ ਆਲੂ ਵਾਲੀ ਮੱਕੀ ਜਾਂ ਸਬਜ਼ੀ ਵਾਲੀ ਮੱਕੀ ਪੰਤਾਲੀ, ਅਠਤਾਲੀ, ਪੰਜਾਹ ਹਜ਼ਾਰ ਦੀ ਐਵਰੇਜ ਰਹਿੰਦੀ ਹੈ। ਅਤੇ ਅੱਗੇ ਆਪਾਂ ਦੋ ਸਾਲ ਹੋ ਗਏ ਤਿੰਨ ਪਰਚੇਜ ਕਰਦੇ ਜਿਹੜੀ ਕਣਕ ਵਾਲੀ ਮੱਕੀ ਹੈ, ਉਹ ਤੀਹ, ਬੱਤੀ, ਅਠਾਈ, ਪੱਚੀ, ਇੱਥੇ ਆਪਾਂ ਪਿਛਲੀ ਵਾਰ ਬੱਤੀ ਹਜ਼ਾਰ ਨੂੰ ਕਿੱਲਾ ਪਰਚੇਜ ਕਰੀ ਸੀ। ਅਤੇ ਬਈ ਉਹ ਉਹ ਆਪਾਂ ਵੇਖ ਲੈਂਦੇ ਹਾਂ ਵੀ ਬਾਰਾਂ ਤੇਰਾਂ ਹਜ਼ਾਰ ਰੁਪਈਆ ਵੱਧ ਭਰਿਆ ਗਿਆ, ਪਰ ਬਈ ਬਹੁਤ ਜ਼ਿਆਦਾ ਫਰਕ ਹੈ। ਹੁਣ ਫਰਜ਼ ਕਰ ਲਓ ਵੀ ਵਜਨ ਭਲਾ ਅੱਬਲੀ ਤਾਂ ਦੋ ਸੌ ਕੁਆਂਟਲ ਨਿਕਲਦਾ ਨਹੀਂ ਇਸ ਮੱਕੀ ਦਾ। ਚੱਲ ਜੇ ਕੋਈ ਤੋਲ ਵੀ ਦੇਊ ਅਤੇ ਉਹ ਮੋਚਰ ਵੱਧ ਜਾਂਦਾ ਜੀ, ਉਹਦੇ 'ਚ ਪੱਠੇ ਦਾ ਵਜਨ ਹੋ ਜਾਂਦਾ, ਉਹਦੇ 'ਚ ਦਾਣੇ ਦਾ ਵਜਨ ਨਹੀਂ ਬਣਦਾ। ਕਿਸਾਨ ਵੀਰੋ, ਕਈ ਵੀਰ ਜਿੱਦਿਆ ਕਰਦੇ, ਆਪਣੀ ਕੋਈ ਕਿਸੇ ਨਾਲ ਜਿੱਦਿਆ ਨਹੀਂ ਵੀ ਜੀ ਆਹ ਸਾਡੀ ਮੱਕੀ ਹੁਣ ਭਲਾ ਕਿੱਡੀ ਕਿਸੇ ਦੇ ਛੱਲੀ ਬਣ ਗਈ, ਕਿੰਨਾ ਹੀ ਕੁਛ ਬਣ ਗਿਆ। ਦੋ ਸੌ ਕੁਆਂਟਲ ਵਜਨ ਬਹੁਤ ਬਣ ਜਾਂਦਾ ਅਤੇ ਦੋ ਸੌ ਕੁਆਂਟਲ ਵਜਨ ਜੇ ਉਹਨੇ ਤੋਲ ਵੀ ਲਿਆ ਅਤੇ ਦਾਣੇ ਦਾ ਵਜਨ ਘੱਟ ਰਹੂਗਾ ਹੀ ਰਹੂਗਾ। ਅਤੇ ਬਾਕੀ ਦੱਸਿਓ ਕਿਸਾਨ ਵੀਰੋ ਤੁਹਾਡੇ ਕੀ ਰੇਟ ਹੈ ਏਰੀਏ 'ਚ ਅੱਡੋ ਅੱਡ ਮੱਕੀ ਦਾ, ਜਿਹੜੀ ਕਣਕ ਵਾਲੀ ਮੱਕੀ ਆਪਾਂ ਵੀ ਹੁਣ ਪਰਚੇਜ ਕਰਾਂਗੇ ਪੰਜ ਸੱਤ ਕਿੱਲੇ। ਅਤੇ ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਰਵਾਂਗੇ ਆਪਣੇ ਚੈਨਲ 'ਤੇ ਆਪਾਂ ਆਈਂ। ਅਤੇ ਵਿੱਚ ਥੋੜ੍ਹਾ ਬ੍ਰੇਕ ਪੈ ਗਿਆ ਸੀ, ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ, ਆਪਣਾ ਮਾਲ ਡੰਗਰ ਹੀ ਨਹੀਂ ਲੋਟ ਆਉਂਦਾ ਸੀ, ਇਸ ਕਰਕੇ ਆਪਾਂ ਜਿਹੜੀ ਵੀਡੀਓ ਨਹੀਂ ਬਣਾ ਸਕੇ। ਅਤੇ ਹੁਣ ਆਪਾਂ ਵੀਡੀਓ ਬਣਾਉਂਦੇ ਰਵਾਂਗੇ ਅਤੇ ਜਾਣਕਾਰੀ ਲਈ ਜਿਹੜੀਆਂ ਵੀਡੀਓ ਆਪਣੇ ਚੈਨਲ 'ਤੇ ਅਪਲੋਡ ਕਰਦੇ ਰਵਾਂਗੇ। ਧੰਨਵਾਦ ਕਿਸਾਨ ਵੀਰੋ, ਬਾਕੀ ਜਿਵੇਂ ਜਿਵੇਂ ਕੋਈ ਆਪਾਂ ਐਵਰੇਜ ਕੱਢਾਂਗੇ ਆਪਾਂ ਸਾਰੇ ਕਿਸਾਨ ਵੀਰਾਂ ਨੂੰ ਦੱਸਦੇ ਰਵਾਂਗੇ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।